ਜੇਕਰ ਤੁਹਾਡੇ ਬੱਚੇ ਹਲਵੇ ਦੀ ਸਬਜ਼ੀ ਨਹੀਂ ਖਾਂਦੇ ਤਾਂ ਤੁਸੀਂ ਉਹਨਾਂ ਨੂੰ ਮੇਰੇ ਤਰੀਕੇ ਨਾਲ, ਜਿਸ ਤਰ੍ਹਾਂ ਕਿ ਆਪਾਂ ਵੀਡੀਓ ਵਿੱਚ ਦਿਖਾਇਆ, ਅੱਜ ਆਪਾਂ ਹਲਵੇ Kaddu ਦੀ ਸਬਜ਼ੀ ਬਣਾਈ ਆ, ਇਸੇ ਤਰੀਕੇ ਨਾਲ ਬਣਾਓ। ਬੱਚੇ ਇੱਕ ਦੀ ਜਗ੍ਹਾ ਚਾਰ ਚਾਰ ਰੋਟੀਆਂ ਖਾ ਜਾਣਗੇ। ਬਹੁਤ ਵਧੀਆ ਸਬਜ਼ੀ ਬਣੀ।
ਗੁਰਦਾਸ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ, ਜਿਹੜੀ ਸਬਜ਼ੀ ਬਣਾਉਣੀ ਆ ਉਹ ਹੈ ਜੀ ਹਲਵੇ ਦੀ ਸਬਜ਼ੀ। ਇਹਨੂੰ Petha ਵੀ ਕਿਹਾ ਜਾਂਦਾ ਹੈ ਤੇ ਹਲਵਾ Kaddu ਵੀ ਪਿਆ ਕਿਹਾ ਜਾਂਦਾ। ਹਲਵੇ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀ ਹੋਣੀ ਆ, ਪਰ ਅੱਜ ਆਪਾਂ ਬਣਾਵਾਂਗੇ ਜੀ ਇੱਕ ਨਵੇਂ ਤਰੀਕੇ ਨਾਲ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਇਹਨੂੰ ਆਪਾਂ ਬਣਾਉਣ ਵਾਸਤੇ ਆਪਾਂ ਕੀ ਕੀ ਇੱਥੇ ਸਮਾਨ ਲਿਆ, ਉਹ ਆਪਾਂ ਇੱਕ ਵਾਰੀ ਵੇਖ ਲੈਂਦੇ ਹਾਂ। ਹਲਵੇ Kaddu ਦੀ ਸਬਜ਼ੀ ਬਣਾਉਣ ਵਾਸਤੇ ਇਸ ਤੜਕੇ ਵਾਸਤੇ ਆਪਾਂ ਚਾਰ ਪੰਜ ਲਈਆਂ ਨੇ ਹਰੀਆਂ ਮਿਰਚਾਂ ਤੇ ਇਹਨਾਂ ਨੂੰ ਆਪਾਂ ਕੱਟ ਲਿਆ ਇਸ ਤਰ੍ਹਾਂ ਲੰਬੇ ਪੀਸਾਂ ਦੇ ਵਿੱਚ। ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਦੀ ਕਟਿੰਗ ਕਰ ਸਕਦੇ ਹੋ। ਤੇ ਨਾਲ ਹੀ ਮੀਡੀਅਮ ਸਾਈਜ਼ ਦੇ ਪਿਆਜ਼ ਥੋੜੇ ਮੋਟੇ ਜਿਹੇ ਪੀਸਾਂ ਵਿੱਚ ਕੱਟ ਕੇ ਤਿਆਰ ਕਰ ਲਏ ਨੇ ਤੇ ਅਦਰਕ ਲਸਣ ਦਾ ਪੇਸਟ ਤੇ ਦਰਦਰਾ ਜਿਹਾ ਇਹਨਾਂ ਨੂੰ ਕੁੱਟ ਲਿਆ ਕੁੰਡੇ ਵਿੱਚ। ਤੇ ਨਾਲ ਹੀ ਦੋ ਮੀਡੀਅਮ ਸਾਈਜ਼ ਦੇ ਲਏ ਨੇ ਇੱਥੇ ਟਮਾਟਰ। ਤੇ ਤੜਕਾ ਆਪਾਂ ਜ਼ਿਆਦਾ ਜਿਹੜਾ ਲਾਉਣਾ ਉਹ ਹੈਗਾ ਜੀ ਇੱਥੇ ਦਹੀਂ। ਇੱਕ ਕੌਲੀ ਆਪਾਂ ਦਹੀਂ ਦੀ ਲਈ ਹੈ ਤੇ ਦੋ ਚਮਚ ਲਏ ਨੇ ਆਪਾਂ ਵੇਸਣ ਦੀ। ਤੇ ਸਬਜ਼ੀ ਬਣਾਉਣ ਵਾਸਤੇ ਇੱਥੇ ਲਿਆ ਆਪਾਂ ਹਲਵਾ Kaddu, ਇਹ ਇੱਕ ਕਿਲੋ ਤੋਂ ਉੱਪਰ ਹੈ ਤੇ ਜਿੰਨਾ ਕੁ ਸਾਨੂੰ ਸਬਜ਼ੀ ਜੋਗਾ ਚਾਹੀਦਾ ਆਪਾਂ ਉਨੇ ਦੀ ਕਟਿੰਗ ਕਰ ਲਾਂਗੇ। ਹਲਵੇ Kaddu ਨੂੰ ਆਪਾਂ ਚੰਗੀ ਤਰੀਕੇ ਨਾਲ ਸਾਫ਼ ਪਾਣੀ ਨਾਲ ਧੋ ਲਿਆ ਤੇ ਇਹਨੂੰ ਪਹਿਲਾਂ ਕਟਿੰਗ ਕਰ ਲੈਂਦੇ ਹਾਂ ਇਹਦੀ। ਛਿੱਲ ਕੇ ਆਪਾਂ ਛੋਟੇ ਛੋਟੇ ਪੀਸ ਇਹਦੇ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਧੋਣਾ ਨਹੀਂ ਹੈਗਾ, ਕਿਉਂਕਿ ਆਪਾਂ ਇਹਨੂੰ ਇੱਕੋ ਵਾਰੀ ਧੋ ਲਿਆ ਪਹਿਲਾਂ ਹੀ। ਇਹਨਾਂ ਦੇ ਸਿੱਕੜ ਜਿਹੜਾ ਉਤਾਰ ਦਿੰਨੇ ਆ। ਹਲਵੇ Kaddu ਨੂੰ ਆਪਾਂ ਛਿੱਲ ਲਿਆ ਤੇ ਹੁਣ ਇਹਦੇ ਕਰ ਲਾਂਗੇ ਜੀ ਬਿਲਕੁਲ ਪਤਲੇ ਪਤਲੇ ਪੀਸ। ਹਲਵੇ Kaddu ਦੀ ਆਪਾਂ ਕਟਿੰਗ ਕਰ ਲਈ ਆ ਤੇ ਹੁਣ ਆਪਾਂ ਲੈਂਦੇ ਆ ਜੀ ਦਹੀਂ ਨੂੰ। ਇੱਕ ਕੌਲੀ ਆਪਾਂ ਦਹੀਂ ਦੀ ਜਿਹੜੀ ਲਈ ਸੀ, ਇਹਨੂੰ ਆਪਾਂ ਪਾ ਦਿੰਦੇ ਆ ਜੀ ਵੱਡੀ ਦੋ ਕੌਲੀ ਦੇ ਵਿੱਚ ਕੱਢ ਲੈਂਦੇ ਆ। ਤੇ ਨਾਲ ਹੀ ਇੱਥੇ ਲਏ ਸੀ ਆਪਾਂ ਦੋ ਚਮਚ ਵੇਸਣ, ਇਹਨੂੰ ਵੀ ਦਹੀਂ 'ਚ ਪਾ ਦਾਂਗੇ। ਤੇ ਸਵਾਦ ਦੇ ਹਿਸਾਬ ਨਾਲ ਪਾ ਲਾਂਗੇ ਆਪਾਂ ਲੂਣ, ਇੱਕ ਚਮਚ ਤੋਂ ਥੋੜ੍ਹਾ ਜਿਹਾ ਜ਼ਿਆਦਾ, ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ ਤੇ ਇੱਕ ਚਮਚ ਪਾਵਾਂਗੇ ਆਪਾਂ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਨੇ।
ਤੇ ਅੱਧਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲਾ। ਤੇ ਹੁਣ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਦਿੰਨੇ ਆ। ਜੇਕਰ ਤੁਹਾਡੇ ਬੱਚੇ ਨਹੀਂ ਹਲਵੇ ਦੀ ਸਬਜ਼ੀ ਖਾਂਦੇ ਤਾਂ ਤੁਸੀਂ ਇਸ ਮੇਰੇ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸਵਾਦ ਸਬਜ਼ੀ ਬਣਦੀ ਆ ਹਲਵੇ Kaddu ਦੀ। ਤੇ ਇਹਨੂੰ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਦੇ ਵਿੱਚ ਕਰ ਦਿੰਨੇ ਆ ਜੀ ਮਿਕਸ। ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਲਾਉਂਦੇ ਆ ਸਬਜ਼ੀ ਨੂੰ ਤੜਕਾ। ਤੇਲ ਹੋ ਗਿਆ ਗਰਮ ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆ ਜੀ ਜੀਰਾ, ਤੇ ਜੀਰੇ ਨੂੰ ਚੰਗੀ ਤਰ੍ਹਾਂ ਤੜਕਾ ਲੈਂਦੇ ਆ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਅਦਰਕ ਲਸਣ ਦਾ ਪੇਸਟ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਲਸਣ ਭੁੱਜ ਗਿਆ ਤੇ ਨਾਲ ਹੀ ਹੁਣ ਪਾ ਦਿੰਦੇ ਆ ਜੀ ਆਪਾਂ ਪਿਆਜ਼, ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਜਰਾ ਕਰ ਲੈਂਦੇ ਹਾਂ। ਪਿਆਜ਼ ਆਪਾਂ ਭੁੰਨ ਲੈਂਦੇ ਹਾਂ ਤੇ ਇਸ ਤੋਂ ਬਾਅਦ ਆਪਾਂ ਪਾ ਦਿੰਦੇ ਹਾਂ ਜੀ ਟਮਾਟਰ। ਤੇ ਇਹਨਾਂ ਨੂੰ ਵੀ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ। ਟਮਾਟਰ ਵੀ ਆਪਾਂ ਮਸਾਲੇ ਦੀ ਚੰਗੀ ਤਰ੍ਹਾਂ ਭੁੰਨ ਲਏ ਨੇ ਤੇ ਹੁਣ ਆਪਾਂ ਇੱਥੇ ਕੀਤਾ ਸੀ ਜਿਹੜਾ ਦਹੀਂ ਵਾਲਾ ਮਸਾਲਾ ਤਿਆਰ, ਇਹਨੂੰ ਵੀ ਆਪਾਂ ਪਾ ਕੇ ਤੇ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਪਾਇਆ ਵੇਸਣ ਤੇ ਵੇਸਣ ਚੰਗੀ ਤਰ੍ਹਾਂ ਭੁੱਜ ਜਾਏਗਾ, ਫਿਰ ਆਪਾਂ ਉਸ ਤੋਂ ਬਾਅਦ ਇਹਦੇ ਵਿੱਚ ਹਲਵਾ ਪਾ ਦਾਂਗੇ। ਤੇ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਹਲਵੇ ਨੂੰ ਆਪਾਂ ਮਸਾਲੇ ਵਿੱਚ ਕਰ ਦਿੱਤਾ ਚੰਗੀ ਤਰ੍ਹਾਂ ਮਿਕਸ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਪਾਣੀ। ਪਾਣੀ ਪਾ ਕੇ ਇਹਨੂੰ ਮਿਕਸ ਕਰਕੇ ਸਾਰੇ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਢੱਕ ਕੇ ਬਣਾਵਾਂਗੇ। ਬਾਅਦ ਵਿੱਚ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਹੁਣ ਆਪਾਂ ਇੱਥੇ ਕੜਛੀ ਦੇ ਨਾਲ ਸਬਜ਼ੀ ਨੂੰ ਥੋੜਾ ਜਿਹਾ ਫੇਲਾਂਗੇ ਤਾਂ ਕਿ ਜਿਹੜੇ ਕੀ ਹਲਵੇ Kaddu ਦੇ ਜਿਹੜੇ ਪੀਸ ਨੇ ਉਹ ਥੋੜੇ ਜਿਹੇ ਘੋਲ ਜਾਣ। ਤੇ ਤੁਸੀਂ ਚਾਹੋ ਤੇ ਸਬਜ਼ੀ ਨੂੰ ਇਸੇ ਤਰ੍ਹਾਂ ਵੀ ਰੱਖ ਸਕਦੇ ਹੋ। ਤੇ ਆਪਾਂ ਥੋੜੀ ਜਿਹੀ ਕੜਛੀ ਮਾਰ ਕੇ ਇਹਨਾਂ ਨੂੰ ਘੋਲ ਲਾਂਗੇ।
ਤੇ ਸਬਜ਼ੀ ਆਪਣੀ ਲਓ ਜੀ ਬਣ ਕੇ ਬਿਲਕੁਲ ਹੋ ਗਈ ਹੈ ਤਿਆਰ। ਤੇ ਲਓ ਜੀ ਆਪਣੀ ਸਬਜ਼ੀ ਹਲਵੇ Kaddu ਦੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਸਬਜ਼ੀ ਬਹੁਤ ਵਧੀਆ ਬਣੀ ਹੈ ਤੇ ਤੁਸੀਂ ਇਹਦਾ ਕਲਰ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆਇਆ ਕਲਰ ਵੀ। ਅੱਜ ਦੀ ਜਿਹੜੀ ਆਪਾਂ ਸਬਜ਼ੀ ਬਣਾਈ ਆ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਈ ਆ, ਸਾਦੇ ਜਿਹੇ ਤੜਕਾ ਲਾ ਕੇ। ਤੇ ਤੁਸੀਂ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।